ਕਰਾਇਆ ਜਾ ਰਿਹਾ, ਜਿਹਦੇ ਵਿੱਚ ਡਰੱਗਸ ਦੇ ਜਿਹੜੇ ਹੌਟ ਸਪੌਟਸ ਹੈ, ਉਹਨਾਂ ਦੀ ਐਸਐਸਪੀਜ਼ ਨੇ ਆਇਡੈਂਟੀਫਿਕੇਸ਼ਨ ਕੀਤੀ ਹੈ ਔਰ ਉੱਥੇ ਸਰਚ ਕੀਤੀ ਜਾ ਰਹੀ ਹੈ। ਤੋ ਡਿਸਟ੍ਰਿਕਟ ਮਜੀਠਾ ਦੇ ਵਿੱਚ 15 ਜਿਹੜੇ ਹੈਗੇ ਅਲੱਗ-ਅਲੱਗ ਥਾਵਾਂ ਤੇ ਹੌਟ ਸਪੌਟਸ ਆਇਡੈਂਟੀਫਾਈ ਕੀਤੇ ਹੈ ਔਰ ਜਿਹੜੇ ਡਰੱਗ ਪੈਡਲਰਸ ਹੈਗੇ, ਨਸ਼ੇ ਦੇ ਕੰਮ 'ਚ ਪਹਿਲਾਂ ਇਨਵੋਲਵਡ ਹੈਗੇ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ।
ਕੋਈ ਬਰਾਮਦਗੀ ਵੀ ਹੋਈ ਹੈ?
ਇਹ ਬਰਾਮਦਗੀ ਦਾ ਵੇਰਵਾ 2 ਵਜੇ ਤੱਕ ਆਪਰੇਸ਼ਨ ਚੱਲਣਾ, ਉਹ ਤੁਹਾਨੂੰ ਸੈਪਰੇਟਲੀ ਦਵਾਂਗੇ। ਸ਼ੁਰੂ ਕੀਤਾ ਹੈ, 8 ਵਜੇ ਸ਼ੁਰੂ ਹੋਇਆ ਆਪਰੇਸ਼ਨ।
ਸਰ, ਇਹੋ ਜਿਹੇ ਆਪਰੇਸ਼ਨ ਬਹੁਤ ਘੱਟ ਹੋ ਰਹੇ ਆ ਕਿਉਂਕਿ ਨਸ਼ਾ ਕਾਫੀ ਮਿਕਦਾਰ ਵਿੱਚ ਵਿਕ ਰਿਹਾ ਪੰਜਾਬ ਵਿੱਚ।
ਇਹ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਡਿਟੈਕਸ਼ਨ ਦਾ ਕੰਮ ਇਹ ਇੱਕ ਤਰੀਕਾ ਹੈਗਾ। ਤੋ ਰੈਗੂਲਰਲੀ ਕਾਰਡਨ ਸਰਚ ਪਹਿਲਾਂ ਵੀ ਹੁੰਦੇ ਰਹੇ ਹੈਗੇ ਤੇ ਅੱਗੇ ਵੀ ਚਲਾਵਾਂਗੇ।
ਸਰ, ਅਗਲੀ ਕੀ ਰਣਨੀਤੀ ਹੈਗੀ ਬਸ?
ਇਹ ਡਰੱਗਸ ਦੇ ਇੱਕ ਔਨਗੋਇੰਗ ਵਰਕ ਹੈਗਾ ਤੇ ਪੁਲਿਸ ਲੱਗੀ ਹੋਈ ਹੈ ਆਪਣੇ ਇਨਫੋਰਸਮੈਂਟ ਦੇ ਵਿੱਚ, ਡਰੱਗ ਇਨਫੋਰਸਮੈਂਟ ਦੇ ਵਿੱਚ, ਡਰੱਗ ਇਨਫੋਰਸਮੈਂਟ ਡਰਾਈਵ ਦੇ ਵਿੱਚ। ਔਰ ਯਤਨ ਹੈਗਾ ਕਿ ਪੰਜਾਬ ਨੂੰ ਡਰੱਗਸ ਖਤਮ ਕੀਤਾ ਜਾਵੇ।
ਸਰ,
ਕੁਝ ਜਿੱਥੇ ਇਹ ਨਸ਼ੇ ਦੇ ਧੰਦੇ 'ਚ ਅੱਗੇ ਲੜਕੇ ਸੀ ਜਾਂ ਆਦਮੀ ਸੀ, ਸਰ, ਇੱਥੇ ਹੁਣ ਸ਼ਹਿਰ ਦੇ ਵਿੱਚ ਲੜਕੀਆਂ ਵੀ ਇਸ ਧੰਦੇ ਨੂੰ ਸ਼ਰੇਆਮ ਵਿੱਚ ਆ ਗਈਆਂ, ਵੇਚ ਰਹੀਆਂ ਸ਼ਰੇਆਮ।
ਗੱਲ ਇਹ ਹੈਗੀ ਨਾ, ਇੱਕ ਸੋਸ਼ਲ ਈਵਲ ਹੈਗਾ ਜਿਹੜਾ ਡਰੱਗਸ ਦਾ ਕੰਮ ਹੈਗਾ। ਤੋ ਇਨਫੋਰਸਮੈਂਟ ਹੈਗੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਵਰਕ ਇਨ ਪ੍ਰੋਗਰੈਸ ਹੈ, ਠੀਕ ਹੈ ਨਾ? ਪੁਲਿਸ ਆਪਣਾ ਕੰਮ ਕਰ ਰਹੀ ਹੈ ਔਰ ਕੋਸ਼ਿਸ਼ ਕਰਾਂਗੇ ਇਹਨੂੰ ਖਤਮ ਕਰਨ ਦੀ।
ਸਰ, ਨਸ਼ਾ ਇੰਨੀ ਮਿਕਦਾਰ 'ਚ ਫੜਿਆ ਜਾ ਰਿਹਾ ਪਰ ਖਤਮ ਕਿਉਂ ਨਹੀਂ ਹੋ ਰਿਹਾ? ਕੀ ਕਾਰਨ ਕੀ ਹੈ?
ਇਹਦੇ ਕਈ ਸਾਰੇ ਕਾਰਨ ਹੈਗੇ ਨਾ, ਇਕਨੋਮਿਕ ਕਾਰਨ ਹੈਗੇ ਤਾਂ ਪਾਕਿਸਤਾਨ ਤੋਂ ਆ ਰਿਹਾ ਹੈਗਾ, ਕਈ ਕਈ ਐਂਗਲ ਹੈਗੇ ਨੇ, ਠੀਕ ਹੈ ਨਾ? ਤਾਂ ਪੁਲਿਸ ਦਾ ਕੰਮ ਹੈ ਇਨਫੋਰਸਮੈਂਟ ਦਾ, ਇੰਟੈਲੀਜੈਂਸ ਡਿਵੈਲਪ ਕਰਨ ਦਾ ਔਰ ਰਿਕਵਰੀ ਕਰਨ ਦਾ। ਉਹਦੇ ਤੁਸੀਂ ਫਿਗਰ ਜੇ ਤੁਸੀਂ ਦੇਖੋਗੇ ਤਾਂ ਕਾਫੀ ਅੱਛੀ ਰਿਕਵਰੀਜ਼ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਔਰ ਡਿਸਟ੍ਰਿਕਟ ਮਜੀਠਾ ਦੇ ਵਿੱਚ।
ਠੀਕ, thank.
ਨੂੰ ਏਡੀਜੀ ਸਰ ਨੇ ਦੱਸਿਆ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਹੀ ਇੱਕ ਐਸ ਆਪਰੇਸ਼ਨ ਚਲਾਏ ਜਾ ਰਹੇ ਆ। ਅੰਮ੍ਰਿਤਸਰ ਰੂਰਲ ਡਿਸਟ੍ਰਿਕਟ 'ਚ ਵੀ ਅਸੀਂ 20 ਜਗ੍ਹਾ ਤੇ, ਜੰਡਿਆਲਾ ਸਬ ਡਿਵੀਜ਼ਨ ਦੇ ਵਿੱਚ, ਹੋਰ ਦੂਜੇ ਸਬ ਡਿਵੀਜ਼ਨ ਦੇ ਵਿੱਚ, ਟੋਟਲ 20 ਜਗ੍ਹਾ ਤੇ ਅਸੀਂ ਕੈਸ ਆਪਰੇਸ਼ਨ ਚਲਾ ਰਹੇ ਹਾਂ। ਜਿੱਥੇ ਵੀ ਪੁਰਾਣੀਆਂ ਸ਼ਿਕਾਇਤਾਂ, ਜਿੱਥੇ ਨਸ਼ੇ ਦਾ ਸਾਨੂੰ ਸ਼ਿਕਾਇਤਾਂ ਆ ਰਹੀਆਂ, ਉਸ ਜਗ੍ਹਾ ਤੇ ਇਹ ਸਾਰੇ ਸਰਚ ਆਪਰੇਸ਼ਨ ਹੋ ਰਹੇ ਆ।
ਸਰ, ਨਸ਼ਾ ਕਾਫੀ ਵੱਧ ਚੁੱਕਾ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ ਜੀ?
ਨਸ਼ਾ ਫੜਿਆ ਵੀ ਜਾ ਰਿਹਾ ਜੀ। ਲੋਕੀ ਜਿਹੜੇ ਇਸ ਧੰਦੇ ਵਿੱਚ ਆ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋ ਰਹੀ ਆ। ਜੇ ਅਸੀਂ ਇਕੱਲੇ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੀ ਗੱਲ ਕਰੀਏ, ਤਕਰੀਬਨ 20 ਕਰੋੜ ਦੀ ਪ੍ਰਾਪਰਟੀ ਜਿਹੜੇ ਨਸ਼ਾ ਤਸਕਰਾਂ ਨੇ ਬਣਾਈ ਸੀਗੀ, ਉਹ ਵੀ ਅਸੀਂ ਕਨਫਿਸਕੇਟ ਕੀਤੀ ਆ ਕੰਪੀਟੈਂਟ ਅਥਾਰਟੀ ਦਾ ਆਰਡਰ ਲੈ ਕੇ। ਉਹ ਵੀ ਹੋਰ ਵੀ ਸਾਡਾ ਇਹਦੇ ਵਿੱਚ ਚੱਲ ਰਿਹਾ ਹੈ। ਸੋ ਇਹ ਆਨਗੋਇੰਗ ਪ੍ਰੋਸੈਸ ਹੈਗਾ ਜੀ। ਸਾਡੀ ਲੜਾਈ ਇਹਨਾਂ ਦੇ ਖਿਲਾਫ ਜਾਰੀ ਆ। ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹੀ ਸਖਤ ਹਦਾਇਤਾਂ ਹਨ ਕਿ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਕਰਕੇ ਰੱਖਣਾ ਹੈ। ਇਸ ਸੰਬੰਧ ਸੈਮੀਨਾਰ ਵੀ ਚੱਲ ਰਹੇ ਆ, ਲੋਕਾਂ ਨੂੰ ਸਮਝਾਇਆ ਵੀ ਜਾ ਰਿਹਾ ਹੈ, ਕਾਉਂਸਲਿੰਗ ਵੀ ਹੁੰਦੀ ਆ ਔਰ ਜਿਹੜਾ ਮਾੜਾ ਅਨਸਰ ਇਸ ਧੰਦੇ ਦੇ ਵਿੱਚ ਇਨਵੋਲਵਡ ਹੈ ਵਿੱਚ, ਉਹਦੇ ਖਿਲਾਫ ਕਾਰਵਾਈ ਵੀ ਹੋ ਰਹੀ ਹੈ।
ਸਰ, ਅੱਜ ਜੰਡਿਆਲਾ ਗੁਰੂ ਚ ਕੋਈ ਬਰਾਮਦ ਹੋਇਆ?
ਹਲੇ ਚੱਲ ਰਿਹਾ ਜੀ, ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਅਸੀਂ ਸ਼ਾਮ ਨੂੰ ਇਹਦੇ ਬਾਰੇ ਇੱਕ ਪ੍ਰੈਸ ਰਿਲੀਜ਼ ਕਰਾਂਗੇ ਸਾਰੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਜਿੱਥੇ ਜਿੱਥੇ।
ਸਰ, ਜਿਹੜਾ ਨਸ਼ਾ ਨੌਜਵਾਨ ਕਰਦੇ ਆ, ਉਹਨਾਂ ਨੂੰ ਕੀ ਤੁਹਾਡੇ ਵੱਲੋਂ, ਜਿਸ ਤਰ੍ਹਾਂ ਨਸ਼ਾ ਛੱਡਣਾ ਚਾਹੁੰਦਾ, ਉਹਨਾਂ ਨੂੰ ਕੀ ਹਦਾਇਤਾਂ ਹਨ?
ਹਾਂ, ਉਹਦੇ ਜਿਹੜੇ ਜਿਹੜੇ ਨੌਜਵਾਨ ਇਸ ਬਿਮਾਰੀ ਦਾ ਸ਼ਿਕਾਰ ਹੋ ਗਏ ਆ, ਸਾਨੂੰ ਸਮਾਜ ਨੂੰ ਔਰ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅਸੀਂ ਜਿਹੜਾ ਨੌਜਵਾਨ ਇਸ ਬਿਮਾਰੀ ਦਾ ਸ਼ਿਕਾਰ ਹੈ, ਕੋਈ ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ, ਉਹਦੀ ਮਦਦ ਕਰਾਂਗੇ, ਉਹਨੂੰ ਨਸ਼ਾ ਛੁਡਾਉਣ 'ਚ ਵੀ ਮਦਦ ਕਰਾਂਗੇ। ਸਰਕਾਰੀ ਓਟ ਸੈਂਟਰਸ ਹੈਗੇ ਆ, ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਕਾਫੀ ਚੰਗੀਆਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਦੇ ਵਿੱਚ ਉਹਨਾਂ ਦੀ ਹੈਲਪ ਵੀ ਹੋਊਗੀ।
Thank you.